ਢੋਂਗੀ ਬਾਬਿਆਂ ਵੱਲੋਂ ਇੱਕ ਬਜ਼ੁਰਗ ਜੋੜੇ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ ਤੇ ਉਹਨਾਂ ਨੂੰ ਲੁੱਟ ਕੇ ਇਹ ਫਰਾਰ ਹੋ ਜਾਂਦੇ ਨੇ, ਜਿਹਦੀ ਵੀਡੀਓ ਵੀ ਸਾਹਮਣੇ ਆਈ ਹੈ। ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਇੱਕ ਜੋੜਾ ਆਉਂਦਾ ਹੈ, ਜਿਸ ਦੇ ਵਿੱਚ ਇੱਕ ਮਰਦ ਹੈ ਤੇ ਨਾਲ ਹੀ ਇੱਕ ਔਰਤ ਹੈ, ਇੱਕ ਵਿਅਕਤੀ ਇੱਕ ਨਾਲ ਔਰਤ ਹੁੰਦੀ ਹੈ ਤੇ ਦੋਵੇਂ ਜਣੇ ਜਿਹੜੇ ਨੇ ਅ, ਬਜ਼ੁਰਗ ਜੋੜਾ ਜਿਹੜਾ ਕਿ ਅ, ਮੋਟਰਸਾਈਕਲ ਤੇ ਸਵਾਰ ਹੋ ਕੇ ਆ ਰਿਹਾ ਹੁੰਦਾ ਤਾਂ ਉਹਨਾਂ ਨੂੰ ਰੋਕ ਲੈਂਦੇ ਨੇ, ਹੱਥ ਦੇ ਕੇ ਰੋਕ ਲੈਂਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਕਹਿਣ ਲੱਗਦੇ ਨੇ ਕਿ ਬਾਬਾ ਜੀ, ਜਿਹੜੇ ਕਿ ਕਰਾਮਾਤੀ ਬਾਬਾ ਜੀ ਨੇ, ਉਹਨਾਂ ਨੇ ਤੁਹਾਨੂੰ ਹੱਥ ਦਿੱਤਾ ਸੀ, ਤੁਸੀਂ ਰੁਕੇ ਕਿਉਂ ਨਹੀਂ? ਇਹ ਗੱਲਾਂ ਦੇ ਵਿੱਚ ਉਹ ਜੋੜਾ ਜਿਹੜਾ ਗਾ ਇਹਨਾਂ ਨੂੰ ਲਾ ਲੈਂਦਾ ਹੈ। ਅ, ਤਾਂ ਉਸ ਤੋਂ ਬਾਅਦ ਰੋਕਿਆ ਜਾਂਦਾ ਉਹਨਾਂ ਨੂੰ ਤਾਂ ਗੱਲਾਂ ਕਰਨ ਲੱਗਦੇ ਨੇ ਕਿ ਬਾਬਾ ਜੀ ਬੜੇ ਚਮਤਕਾਰ ਦਿਖਾਉਂਦੇ ਨੇ। ਇਸ ਤੋਂ ਬਾਅਦ ਇੱਕ ਨੀਲੀ ਪੱਗ ਦੇ ਵਿੱਚ ਬੰਦਾ ਜਿਹੜਾ ਉਹਨਾਂ ਦੇ ਕੋਲ ਆ ਜਾਂਦਾ ਹੈ। ਉਸ ਤੋਂ ਬਾਅਦ ਉਹ ਗੱਲਾਂ ਕਰਨ ਲੱਗਦੇ ਨੇ, ਅ, ਜੋ ਅ, ਮੋਟਰਸਾਈਕਲ ਤੇ ਸਵਾਰ ਹੁੰਦੇ ਨੇ ਉਹ ਕਹਿਣ ਲੱਗਦੇ ਨੇ ਕਿ ਇਹ ਬਾਬਾ ਜੀ ਬੜੇ ਚਮਤਕਾਰੀ ਹੈਗੇ ਨੇ, ਤੁਹਾਨੂੰ ਬੜੇ ਅ, ਚਮਤਕਾਰ ਜਿਹੜੇ ਨੇ ਉਹ ਵੇਖਣ ਨੂੰ ਅ, ਮਿਲ ਸਕਦੇ ਨੇ। ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਿਹੜੀਆਂ ਵਾਲੀਆਂ ਹੁੰਦੀਆਂ ਔਰਤ ਦੇ ਕੰਨਾਂ ਦੇ ਵਿੱਚ, ਬਜ਼ੁਰਗ ਅ, ਔਰਤ ਦੇ ਕੰਨਾਂ ਤੋਂ ਜਿਹੜੀਆਂ ਵਾਲੀਆਂ ਹੁੰਦੀਆਂ ਨੇ ਉਹ ਲਹਾ ਲਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਅ, ਪੈਂਤੀ ਹਜ਼ਾਰ ਰੁਪਏ ਉਹਨਾਂ ਦੇ ਕੋਲ ਹੁੰਦਾ ਹੈ, ਉਹ ਵੀ ਲੈ ਲਿਆ ਜਾਂਦਾ। ਇੱਕ ਰੁਮਾਲ ਦੇ ਵਿੱਚ ਅ, ਪੈਂਤੀ ਹਜ਼ਾਰ ਰੁਪਏ ਜਿਹੜਾ ਗਾ ਉਹ ਪਾ ਦਿੱਤਾ ਜਾਂਦਾ। ਉਸ ਤੋਂ ਬਾਅਦ ਉਹ ਅ, ਜੋ ਬਾਬਾ ਹੈ, ਜੋ ਆਪਣੇ ਆਪ ਨੂੰ ਬਾਬਾ ਦੱਸਦਾ ਸੀ, ਉਹ ਅ, ਜੇਬ ਦੇ ਵਿੱਚ ਜਿਹੜਾ ਉਹ ਰੁਮਾਲ ਨੂੰ ਪਾ ਲੈਂਦਾ ਹੈ। ਉਸ ਤੋਂ ਬਾਅਦ ਇੱਕ ਹੋਰ ਰੁਮਾਲ ਜਿਹੜਾ ਗਾ ਉਹ ਔਰਤ ਨੂੰ ਦੇ ਦਿੰਦਾ ਹੈ ਤੇ ਕਹਿੰਦਾ ਹੈ ਕਿ ਘਰੇ ਜਾ ਕੇ ਤੁਸੀਂ ਵੇਖਿਓ ਤਾਂ ਇਸ ਵਿੱਚ ਤੁਹਾਨੂੰ ਚਮਤਕਾਰ ਵੇਖਣ ਨੂੰ ਮਿਲੇਗਾ। ਤੁਸੀਂ ਇਹ ਰੁਮਾਲ ਘਰ ਜਾ ਕੇ ਖੋਲ੍ਹਣਾ, ਉੱਥੇ ਜਾ ਕੇ ਤੁਹਾਨੂੰ ਜਿਹੜਾ ਚਮਤਕਾਰ ਵੇਖਣ ਨੂੰ ਮਿਲੇਗਾ। ਇਸ ਤੋਂ ਬਾਅਦ ਉਹ ਸਾਰੇ ਜਿਹੜੇ ਨੇ ਫਰਾਰ ਹੋ ਜਾਂਦੇ ਨੇ ਤੇ ਬਜ਼ੁਰਗ ਜੋੜਾ ਜਿਹੜਾ ਉਹ ਆਪਣੇ ਘਰ ਆ ਜਾਂਦਾ ਹੈ। ਪਰ ਜਦੋਂ ਰੁਮਾਲ ਦੇਖ ਕੇ, ਰੁਮਾਲ ਖੋਲ ਕੇ ਬਜ਼ੁਰਗ ਜੋੜਾ ਦੇਖਦਾ ਹੈ ਤਾਂ ਉਸ ਤੋਂ ਬਾਅਦ ਉਹ ਹੈਰਾਨ ਰਹਿ ਜਾਂਦਾ, ਕਿਉਂਕਿ ਬਦਾ ਅ, ਜੋ ਰੁਮਾਲ ਦੇ ਵਿੱਚ ਸਿਰਫ ਪੱਤੇ ਹੀ ਪੱਤੇ ਨਜ਼ਰ ਆਉਂਦੇ ਨੇ, ਉਹਨੂੰ ਆਪਣਾ ਇੱਕ ਵੀ ਪੈਸਾ ਜਿਹੜਾ ਗਾ ਉਹ ਦਿਖਾਈ ਨਹੀਂ ਦਿੰਦਾ, ਕਿਉਂਕਿ ਜਿਹੜਾ ਪੈਂਤੀ ਹਜ਼ਾਰ ਰੁਪਇਆ ਸੀ ਉਹ ਤਾਂ ਰੁਮਾਲ ਦੇ ਵਿੱਚ ਲੈ ਕੇ ਉਹ ਜਿਹੜਾ ਬਾਬਾ ਆਪਣੇ ਆਪ ਨੂੰ ਕਰਾਮਾਤੀ ਦੱਸਦਾ ਸੀ ਉਹ ਰਫੂ ਚੱਕਰ ਹੋ ਜਾਂਦਾ ਹੈ ਤੇ ਨਾਲ ਇੱਕ ਹੋਰ ਰੁਮਾਲ ਜਿਹੜਾ ਉਹ ਅ, ਜੋ ਪੱਤਿਆਂ ਦਾ ਨਾਲ ਭਰਿਆ ਰੁਮਾਲ ਉਹਨਾਂ ਨੂੰ ਦੇ ਜਾਂਦਾ। ਉਸ ਤੋਂ ਬਾਅਦ ਘਰ ਜਾ ਕੇ ਜਦੋਂ ਬਜ਼ੁਰਗ ਜੋੜਾ ਰੁਮਾਲ ਖੋਲ੍ਹਦਾ ਤਾਂ ਉਸ ਤੋਂ ਬਾਅਦ ਦੇਖ ਕੇ ਜਿਹੜਾ ਨੇ ਹੈਰਾਨ ਰਹਿ ਜਾਂਦੇ ਨੇ। ਤਾਂ ਇਹ ਵੀਡੀਓ ਜਿਹੜੀ ਹੈ ਵਾਇਰਲ ਹੋ ਰਹੀ ਹੈ। ਤਾਂ ਖਰੜ ਦੀ ਪੂਰੀ ਘਟਨਾ ਦੱਸੀ ਜਾ ਰਹੀ ਹੈ। ਖਰੜ ਦੇ ਮੋਹਾਲੀ ਦੇ ਖਰੜ ਦੇ ਵਿੱਚ ਜਿਹੜੀ ਇਹ ਪੂਰੀ ਘਟਨਾ ਵਾਪਰੀ ਹੈ। ਕਿਸ ਤਰ੍ਹਾਂ ਮੋਟਰਸਾਈਕਲ ਤੇ ਬਹਿ ਕੇ ਇੱਕ ਇੱਕ ਵਿਅਕਤੀ, ਇੱਕ ਔਰਤ ਆਉਂਦੇ ਨੇ ਤਾਂ ਬਜ਼ੁਰਗ ਜੋੜੇ ਨੂੰ ਰੋਕਦੇ ਨੇ। ਉਸ ਤੋਂ ਬਾਅਦ ਇੱਕ ਹੋਰ ਬਜ਼ੁਰਗ ਆਉਂਦਾ ਹੈ, ਨੀਲੀ ਪੱਗ ਉਹਦੇ ਬੰਨੀ ਹੋਈ ਹੈ, ਜਿਹੜਾ ਆਪਣੇ ਆਪ ਨੂੰ ਕਰਾਮਾਤੀ ਦੱਸਦਾ ਹੈ। ਉਸ ਤੋਂ ਬਾਅਦ ਉਹਨਾਂ ਦੀਆਂ ਬਜ਼ੁਰਗ ਜੋੜੇ ਦੇ ਵਿੱਚੋਂ ਔਰਤ ਦੀਆਂ ਵਾਲੀਆਂ ਲਹਾ ਲਈਆਂ ਜਾਂਦੀਆਂ ਨੇ, ਪੈਂਤੀ ਹਜ਼ਾਰ ਰੁਪਏ ਉਹਨਾਂ ਤੋਂ ਲੈ ਲੈਂਦੇ ਨੇ। ਉਸ ਤੋਂ ਬਾਅਦ ਉਹ ਰਫੂ ਚੱਕਰ ਹੋ ਜਾਂਦੇ ਨੇ। ਤਾਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਖਰੜ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਹਾਲਾਂਕਿ ਅਜਿਹੇ ਕਿੰਨੇ ਹੀ ਮਾਮਲੇ ਜਿਹੜੇ ਨੇ ਉਹ ਸਾਹਮਣੇ ਆ ਚੁੱਕੇ ਨੇ ਕਿ ਕਿਵੇਂ ਢੋਂਗੀ ਬਾਬੇ ਬਣ ਕੇ ਤੁਹਾਨੂੰ ਲੁੱਟਿਆ ਜਾ ਸਕਦਾ ਹੈ, ਪਰ ਇਸ ਦੇ ਬਾਵਜੂਦ ਵੀ ਲੋਕਾਂ ਨੂੰ ਸਮਝ ਨਹੀਂ ਆ ਰਹੀ, ਲੋਕ ਕਿਉਂ ਇਹਨਾਂ ਬਾਬਿਆਂ ਦੇ ਚੱਕਰਾਂ ਵਿੱਚ ਪੈ ਕੇ ਆਪਣੇ ਆਪ ਨੂੰ ਲੁਟਾ ਲੈਂਦੇ ਨੇ। ਤਾਂ ਹਾਲਾਂਕਿ ਲਗਾਤਾਰ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਜਦੋਂ ਢੋਂਗੀ ਬਾਬੇ ਬਣ ਕੇ ਘਰ ਦੀਆਂ ਔਰਤਾਂ ਨੂੰ ਵੀ ਲੁੱਟ ਕੇ ਲੈ ਜਾਂਦੇ ਨੇ, ਦੁੱਗਣੇ ਪੈਸੇ ਕਰਨ ਦਾ ਅ, ਲਾਲਚ ਦੇ ਕੇ ਆਪਣੇ ਆਪ ਨੂੰ ਲੋਕ ਲੁਟਾ ਲੈਂਦੇ ਨੇ। ਤਾਂ ਇੱਕ ਹੋਰ ਅਜਿਹਾ ਮਾਮਲਾ ਸਾਹਮਣੇ ਆਇਆ, ਤਾਂ ਲੋਕਾਂ ਨੂੰ ਸਮਝਣ ਦੀ ਲੋੜ ਹੈ, ਲੋਕਾਂ ਨੂੰ ਵੀ ਹੁਣ ਸੁਚੇਤ ਰਹਿਣ ਦੀ ਲੋੜ ਹੈ। ਤਾਂ ਕਿਵੇਂ ਤੁਸੀਂ ਵੇਖ ਸਕਦੇ ਹੋ, ਰਾਹ ਜਾਂਦੇ ਇੱਕ ਬਜ਼ੁਰਗ ਜੋੜੇ ਨੂੰ ਹੀ ਅ, ਕੁਝ ਲੋਕਾਂ ਦੇ ਵੱਲੋਂ ਠੱਗ ਲਿਆ ਜਾਂਦਾ ਹੈ, ਸੋਨੇ ਦੀਆਂ ਵਾਲੀਆਂ ਵੀ ਲੈ ਜਾਂਦੇ ਨੇ ਤੇ ਨਾਲ ਹੀ ਜੋ ਹੈ ਉਹ ਪੈਸੇ ਵੀ ਅ, ਪੈਂਤੀ ਹਜ਼ਾਰ ਰੁਪਇਆ ਵੀ ਆਪਣਾ ਲੁਟਾ ਲੈਂਦਾ ਬਜ਼ੁਰਗ ਜੋੜਾ। ਤਾਂ ਵੀਡੀਓ ਖਰੜ ਦੇ ਵਿੱਚ ਅ, ਪੂਰਾ ਘਟਨਾ ਵਾਪਰੀ ਹੈ ਜਿਹੜੀ ਕਿ ਲਗਾਤਾਰ ਵਾਇਰਲ ਹੋ ਰਹੀ ਹੈ। ਤਾਂ ਤੁਸੀਂ ਵੀ ਧਿਆਨ ਦੇ ਨਾਲ ਰਹੋ, ਜੇਕਰ ਤੁਹਾਨੂੰ ਅਜਿਹਾ ਕੋਈ ਢੋਂਗੀ ਬਾਬਾ ਮਿਲਦਾ ਹੈ ਜਿਹੜਾ ਕਿ ਕਹਿੰਦਾ ਕਿ ਮੈਂ ਚਮਤਕਾਰ ਦਿਖਾ ਦੂੰਗਾ, ਤੁਸੀਂ ਉਸ ਤੋਂ ਸੁਚੇਤ ਰਹਿਣਾ, ਉਹਨਾਂ ਤੋਂ ਪਾਸੇ ਰਹਿਣਾ, ਕਿਉਂਕਿ ਅਜਿਹੇ ਢੋਂਗੀ ਬਾਬੇ ਤੁਹਾਡਾ ਸਭ ਕੁਝ ਜਿਹੜਾ ਹੈਗਾ ਖਤਮ ਕਰ ਦੇਣਗੇ।